ਸਵੇਰ ਦੇ ਸੱਤ ਵੱਜ ਗਏ। ਅੱਜ ਵਾਲੀ ਵੀਡੀਓ ਦੇ ਵਿੱਚ ਨਾ ਇੱਕ ਤੁਹਾਨੂੰ ਜਾਦੂ ਦਿਖਾਉਣਾ ਚਾਹੁੰਦਾ ਮੈਂ। ਲਾਈਵ ਤਾਂ ਬਹੁਤ ਹੋਏ ਹੋਣੇ ਆ, ਉਹ ਤੁਸੀਂ ਵੀ ਟਰਾਈ ਕਰਕੇ ਦੇਖਿਓ। ਅ ਪਹਿਲਾਂ ਟਰਾਈ ਕਰਦਾ ਮੈਂ ਮਹਿਕ ਪਰ, ਫਿਰ ਮੈਡਮ ਜੀ ਪਰ। ਇੱਕ ਜਾਦੂ ਕਰਨ ਲੱਗਾ, ਤੁਸੀਂ ਜਾਦੂ ਕਰਕੇ ਦੇਖਣਾ ਜਿਹੜਾ ਮੈਂ ਜਾਦੂ ਕਰਨ ਲੱਗਾ ਅੱਜ। ਰਿਐਲਿਟੀ ਆ ਜਾਦੂ ਦੀ ਉਹ। ਤੇ ਦੇਖਦੇ ਆ, ਇੱਕ ਮਿੰਟ, ਮਹਿਕ ਪਰ ਕਰਦਾ ਮੈਂ। ਮਹਿਕ, ਆ ਐਂ ਕਰ, ਜਿੱਦਾਂ ਮੈਂ ਖੜਦਾ ਨਾ, ਇਹ ਐਂ ਹੱਥ ਲਾ ਕੇ ਤੇ ਐਂ ਇੱਥੇ ਨਾ ਐ ਉਂਗਲੀ ਪਰ ਨਾ ਜ਼ੋਰ ਪਾਉਣਾ, ਐ ਇੱਧਰ ਧੱਕਣਾ ਇਹਨੂੰ ਬਈ ਕੰਧ ਨੂੰ ਬਾਹਰ ਨੂੰ ਧੱਕ, ਐ ਕੰਧ ਨੂੰ ਐ ਐ ਹੱਥ ਨਾਲ ਇੱਦਾਂ, ਜਿੱਦਾਂ ਮੈਂ ਖੜਾ ਪੋਜੀਸ਼ਨ 'ਚ ਨਾ, ਐ ਜਿੱਦਾਂ ਮੈਂ ਖੜਾ ਐ ਕੰਧ ਨੂੰ ਧੱਕਣਾ ਪਰਲੇ ਪਾਸੇ ਨੂੰ। ਇਹ ਹਾਂ ਹਾਂ, ਦੋਨੋਂ ਦੋਨੋਂ, ਦੂਜੀ ਉਂਗਲੀ ਵੀ, ਉਹ ਦੂਜੀ ਉਂਗਲੀ ਵੀ ਲਾ ਚਾ, ਸਾਰੇ ਉਂਗਲੀਆਂ ਹਾਂ ਧੱਕੀ ਚੱਲ। ਹੁਣ ਗਿਣਤੀ ਕਰ ਚਾਲੀ ਤੱਕ। ਇੱਕ, ਦੋ, ਤਿੰਨ, ਚਾਰ, ਧੱਕੀ ਚੱਲ ਪਈ ਕੰਧ ਨੂੰ, ਧੱਕੀ ਚੱਲ। ਪੰਜ, ਛੇ, ਧੱਕਣ ਕੰਧ ਨੂੰ ਜਿੰਨੀ ਜ਼ੋਰ ਨਾਲ ਧੱਕਦਾ। ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ। ਮੈਡਮ ਜੀ ਆਇਓ ਇੱਧਰ, ਧੱਕ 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 ਧੱਕੀ ਚੱਲ। ਪੱਚੀ ਹੋ ਗਏ, ਛੱਬੀ। ਆ ਦੇਖਿਓ, ਚੀਜ਼ ਕਰਨ ਲੱਗਿਆ ਮੈਂ ਤੈਨੂੰ ਜਾਦੂ ਦਿਖਾਉਣ ਲੱਗਿਆ ਅੱਜ ਇੱਕ।
ਫਿਰ ਹਾਂਜੀ।
ਦੇਖੀ ਜਾਦੂ ਹੋਊਗਾ ਹੁਣ। ਹੋ ਗਏ ਤੀਹ, ਹੋ ਗਏ ਇਕੱਤੀ, ਗਿਣਤੀ ਕਰੀ ਮੈਡਮ, ਇਕੱਤੀ ਤੋਂ ਬਾਅਦ ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਹੈ ਚਾਲੀ ਹੋ ਗਏ।
ਬੱਤੀ, ਚਾਲੀ,
ਸਿੱਧਾ ਖੜ ਜਾ, ਸਿੱਧਾ ਖੜਾ, ਰਿਲੈਕਸ ਛੱਡ ਦੇ ਸਰੀਰ ਨੂੰ, ਰਿਲੈਕਸ ਛੱਡੀ ਸਰੀਰ ਨੂੰ, ਰਿਲੈਕਸ, ਬਿਲਕੁਲ ਰਿਲੈਕਸ ਛੱਡ ਦੇ, ਰਿਲੈਕਸ ਛੱਡ ਦੇ, ਰਿਲੈਕਸ ਛੱਡ ਦੇ।
ਕਾਤੇ
ਤੂੰ ਕੱਸ ਨਾ ਸਰ, ਕੋਈ ਬਾਂਹ ਉੱਪਰ ਨੂੰ ਜਾਂਦੀ ਹੋਣੀ ਆ।
ਢਿੱਲਾ ਛੱਡ ਦੇ।
ਢਿੱਲਾ ਛੱਡ ਦੇ ਸਰੀਰ, ਢਿੱਲਾ ਛੱਡ ਦੇ ਸਰੀਰ।
ਬਾਂਹ ਉੱਪਰ ਨੂੰ ਚੱਕ ਹੁੰਦੀ।
ਬਾਂਹ ਚੱਕ ਹੁੰਦੀ ਉੱਪਰ ਨੂੰ। ਗਲਤ ਖੜਿਆ ਤਾਂ ਮੈਡਮ ਤੁਸੀਂ ਆਓ ਫਿਰ।
ਨਹੀਂ ਵੀ ਮੇਰੇ ਤੇ ਨਹੀਂ ਹੁੰਦਾ, ਮੇਰਾ ਸਰੀਰ ਪਹਿਲਾਂ ਹੀ ਡਾਊਨ ਅੱਜ।
ਜਾਦੂ ਫੇਲ ਹੋ ਗਿਆ ਤਾਂ ਤੂੰ ਮੈਂ ਨਹੀਂ ਨਹੀਂ ਆਏ ਨਹੀਂ ਹੈ, ਆਪਣੇ ਆਪ ਜਾਂਦੀ ਆ।
ਐਂ ਹੋਇਆ ਉਂਗਲੀ ਨਹੀਂ।
ਉਂਗਲੀਆਂ ਨਹੀਂ ਏਦਾਂ। ਮੈਂ ਮੈਂ ਕਰਿਆ, ਮੈਂ ਕਰਕੇ ਦੇਖਿਆ ਮੈਂ ਇੱਥੇ ਤੇ ਐਂ ਕਰਕੇ ਨਾ ਆਪਣੇ ਬਾਂਹ ਇੱਥੇ ਤੂੰ ਕੱਸ ਕੇ ਰੱਖੀ ਬਾਂਹ, ਛੱਡੀ ਨਹੀਂ ਤਾਂ ਐਂ ਉੱਪਰ ਨੂੰ ਆਪਣੇ ਆਪ ਜਾਂਦੀ ਫਿਰ ਬਾਂਹ ਐਂ।
ਜਾਦੂ ਹੋ ਗਿਆ।
ਕਹਿੰਦੀ ਜਾਦੂ ਹੋ ਗਿਆ।
ਹਾਂ, ਉਹ ਨਾਲਾਂ ਖੜੀਆਂ ਨੇ।
ਅੱਜ ਨਾਲ ਖੜ ਗਈਆਂ। ਆਹੋ ਫਿਰ ਸਮਝ ਗਈ ਮੈਂ।
ਹਾਂ, ਇੱਕ ਬਾਬੇ ਨੇ ਜਾਦੂ ਜਾਦੂ ਫੇਲ ਹੋ ਗਿਆ। ਦੁਬਾਰਾ ਕਰ ਮੈਂ ਕਿਹਾ ਯਾਰ ਤੇ ਹੋਇਆ ਨਹੀਂ ਹੈਗਾ ਤਾਂ ਰਿਲੈਕਸ ਛੱਡਣਾ ਸਰੀਰ ਨੂੰ ਬਿਲਕੁਲ। ਚਲ ਹੱਥ ਕਰ ਲੈ ਫਿਰ, ਥੋੜਾ ਥੱਲੇ ਕਰ, ਹੱਥ ਜ਼ਿਆਦਾ ਉੱਪਰ ਰੱਖਿਆ ਤਾਂ।
ਉਹ ਬਾਂਹ ਥੱਲੇ ਕਰ ਫਿਰ ਆਪੇ ਉੱਪਰ ਨੂੰ ਹੋ।
ਨਹੀਂ, ਇੱਕ ਤਾਂ ਝੋਕ ਕੇ ਨਹੀਂ। ਚੱਲ ਠੀਕ ਹੈ, ਗਿਣਤੀ ਕਰ ਚਾਲੀ ਤੱਕ।
ਦੋ, ਤਿੰਨ, ਚਾਰ, ਪੰਜ, ਛੇ, ਸੱਤ, ਪੰਦਰਾਂ, ਸੋਲਾਂ।
ਗਿਆਰਾਂ, ਬਾਰਾਂ, ਤੇਰਾਂ, ਚੌਦਾਂ।
ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ,
ਹੁੰਦਾ ਤਾਂ ਹੈ ਸਰੀਰ ਨੂੰ, ਪਰ ਇਹਨੇ ਮੈਂ ਨਾ ਸਰੀਰ ਕੱਸ ਕੇ ਰੱਖਿਆ। ਮੇਰੀ ਵੀ ਐਂ ਜਾਂਦੀ ਬਾਂਹ ਉੱਪਰ ਨੂੰ ਐਂ ਤਾਂ।
ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ।
ਇੱਦਾਂ ਨਹੀਂ ਹੈਗਾ। ਇੱਕ ਇੱਕ
ਇੱਕ, ਦੋ, ਤਿੰਨ, ਚਾਰ, ਪੰਜ, ਛੇ,
ਵੀਹ ਤੱਕ ਗਿਣਦਾ ਏਦਾਂ, ਸਕਿੰਟਾਂ ਨਾਲ ਗਿਣ। ਅੱਠ, ਨੌ।
ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ।
ਇੱਧਰ ਦੇਖ ਲੈਣੇ ਤੇ ਮੈਂ। ਚੱਲ ਇੱਧਰ ਖੜ।
ਰੋਕੀ ਮਾਂ।
ਚੱਕ ਹੁੰਦੀ ਆ।
ਚੱਕ ਹੁੰਦੀ ਆ, ਪਹਿਲਾਂ ਵੀ ਚੱਕ ਹੁੰਦੀ ਤਾਂ ਰੋਕ ਕੇ ਰੱਖੀ।
ਹਾਂ।
ਰੋਕ ਨਹੀਂ, ਰੋਕੀ ਮੜਾ, ਰੋਕ ਵੀ ਸਕਦਾ ਤੂੰ। ਚੱਕ ਹੁੰਦੀ ਆ, ਚੱਕ ਹੁੰਦੀ ਆਪਣੇ ਆਪ ਉੱਪਰ ਨੂੰ ਜਾਂਦੀ ਬਾਂਹ ਜਾਂਦੀ।
ਨਾ, ਲੱਤ ਨਹੀਂ ਚੱਕਦੀ।
ਮੈਡਮ ਤੁਸੀਂ ਆਓ, ਮੈਂ ਠਾਲ ਮੰਮੀ ਨੂੰ ਬਣੀ ਮੜਾ ਜਾ।
ਮੇਰਾ ਸਰੀਰ ਨਹੀਂ,
ਆ ਜਾਂਦੀ ਆ।
ਜਾਂਦੀ ਉੱਪਰ ਨੂੰ ਕਰੀ ਮੜਾ ਜਾ। ਉੱਠ ਉੱਠ, ਇਹਨੂੰ ਠਾਲ।
ਮੇਰਾ ਸਰੀਰ ਨਹੀਂ ਠੀਕ ਹੈਗਾ, ਮੈਂ ਜਮਾਂ ਹੀ ਡਾਊਨ ਕਰ ਦੇਣੀ। ਖੜ ਜਾ।
ਚੱਲ ਉੱਠ ਲੈ ਮੜੇ। ਮੰਮੀ ਨੂੰ ਗਿਣਤੀ ਕਰ। ਮੈਂ ਜਾਦੂ ਇੱਧਰ ਦੇਖੀ ਇੱਕ ਵਾਰੀ,
ਮੈਂ ਤਾਂ ਜਮੀ ਗਿਰ ਜਾਣਾ।
ਜਾਦੂ ਦੇਖੀ।
ਰੋਂਟੇ ਵੀ ਨਹੀਂ ਪੱਕਣੇ ਹੈ। ਕਿੱਧਰ ਨੂੰ ਗੱਲ ਆਏ ਆਏ।
ਮੈਂ ਮੈਂ ਦੱਸੀ, ਮੈਂ ਮੈਂ ਦੱਸੀ ਮੜਾ ਜਾ, ਮੈਂ ਦੱਸੀ ਮੜਾ ਜਾ।
ਐਂ ਕਰਕੇ ਐਂ ਕੰਧ ਨੂੰ ਧੱਕਾ ਮਾਰਨਾ ਜ਼ੋਰ ਨਾਲ।
ਥੱਲੇ ਹੱਥ ਕਰਾ, ਮੈਂ ਜ਼ਿਆਦਾ ਉੱਪਰ ਕਰਾ। ਹੋਰ ਥੱਲੇ ਕਰ, ਇੱਥੇ ਇੱਥੇ ਇੱਥੇ, ਹੋਰ ਥੱਲੇ ਕਰ।
ਇੰਨਾ ਹੋ ਮੇਰੀ ਲੱਕ ਦੁਖਦਾ।
ਨਹੀਂ, ਹੋਰ ਥੱਲੇ ਕਰ, ਹੋਰ ਥੱਲੇ ਕਰ ਲੈ। ਫਿਰ ਹੱਥ ਹੱਥ ਜਾਦੂ ਥੋੜੀ ਹੋਣਾ, ਫਿਰ ਜਾਦੂ ਹੋਣਾ ਹੀ ਨਹੀਂ ਹੈ।
ਲੱਕ ਖੜਿਆ ਨਹੀਂ ਜਾਣਾ।
ਕੰਧ ਨੂੰ ਜ਼ੋਰ ਨਾਲ।
ਤਾਂ ਕੰਧ ਕੰਧ ਨੂੰ ਧੱਕ ਪਰਲੇ ਪਾਸੇ ਨੂੰ ਧੱਕ।
ਉਹ ਨਹੀਂ, ਲੱਕ ਦੁਖਦਾ ਮੇਰਾ।
ਉਹ ਯਾਰ ਤੂੰ ਲੱਕ ਥੋੜੀ ਇੱਥੇ ਐਂ ਥੱਲੇ ਨੂੰ ਕਰਕੇ ਬਸ।
ਨਹੀਂ, ਆਏਂ ਕਰ ਦਿੰਦੀ ਆ।
ਐਦਾਂ ਥੋੜੀ ਹੋਣਾ, ਉਹ ਤਾਂ ਫਿਰ ਜਾਦੂ ਨਹੀਂ ਹੋਣਾ ਹੈਗਾ। ਇੱਥੇ ਕਰ, ਇੱਥੇ ਕਰ, ਸ- ਪਿੱਛੇ ਉਹ ਜ਼ੋਰ ਮਾਰ ਕੰਧ ਪਰ। ਹਾਂ ਹਾਂ, ਥੱਲੇ ਕਰਕੇ ਹੱਥ ਥੋੜਾ ਜਿਹਾ ਸਿੱਧਾ ਕਰਕੇ ਐਂ
ਮੇਰਾ ਲੱਕ ਤੇ ਨਹੀਂ ਖੜਿਆ ਜਾਂਦਾ।
ਲੱਕ ਤੇ ਦੱਸ। ਚੱਲ ਧੱਕ, ਕੰਧ ਨੂੰ ਧੱਕੀ ਚੱਲ।
ਧੱਕੇ
ਐਦਾਂ ਨਹੀਂ, ਹੱਥ ਥੱਲੇ ਕਰਕੇ ਹਾਂ ਧੱਕ, ਜ਼ੋਰ ਕਰਕੇ, ਜ਼ੋਰ ਜ਼ੋਰ ਲਾਈ ਜਾ। ਤਾਂ ਤਾਂ ਢਿੱਲਾ ਨਾ ਛੱਡ, ਧੱਕ ਕੰਧ ਨੂੰ ਜ਼ੋਰ ਨਾਲ, ਧੱਕੀ ਚੱਲ, ਧੱਕੀ ਚੱਲ।
ਉਹ ਕਿਤੇ ਵਿਹੜੇ 'ਚ ਨਾ ਜਾਏ ਮੈਂ ਕੰਧ।
ਨਹੀਂ, ਵਿਹੜੇ ਚ ਨਹੀਂ ਜਾਂਦੀ ਹੈਗੀ। ਧੱਕਾ ਧੱਕ ਧੱਕ, ਛੇਤੀ ਧੱਕੀ ਚੱਲ। ਜਾਦੂ ਚੱਲ ਰਿਹਾ।
ਗਿਣਤੀ ਕਰ।
ਨਾ ਨਾ, ਢਿ- ਢਿ- ਢਿੱਲੀ ਨਾ ਛੱਡ। ਮੈਂ ਗਿਣਤੀ ਕਰੀ, ਮੈਂ ਹੁਣ ਦੇਖ ਲੈਂਦਾ। ਚੌਵੀ ਤੋਂ ਸ਼ੁਰੂ ਹੋਈ ਆ। ਧੱਕੀ ਜੇ ਕੰਧ ਨੂੰ ਧੱਕਣਾ ਉਧਰ ਨੂੰ, ਢਿੱਲਾ ਤੇ ਸਿੱਧਾ ਨਹੀਂ ਖੜਨਾ ਹੈਗਾ। ਹੈਲੋ, ਕੰਧ ਨੂੰ ਧੱਕਣਾ ਪਰਲੇ ਪਾਸੇ ਨੂੰ।
ਕੰਧ ਤੱਕਦੀ ਹੈ।
ਧੱਕ ਧੱਕ, ਜ਼ੋਰ ਲਾ, ਜ਼ੋਰ ਲਾ।
ਬਾਂਹ ਦਾ ਜ਼ੋਰ ਮਾਰ ਪੂਰੇ।
ਉਹ ਸਾਰਾ ਸਾਰਾ ਫੋਰਸ,
ਲਾ ਤਾਂ।
ਪੰਦਰਾਂ ਸੈਕਿੰਡ ਹੋ ਗਏ।
ਸਾਰਾ ਫੋਰਸ ਕੰਧ ਪਰ ਲਾ।
ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ,
ਸੋਲਾਂ।
ਨਾ ਨਾ, ਕੰਧ ਨੂੰ, ਕੰਧ ਨੂੰ ਪਰਲੇ ਪਏ ਚਾਲੀ ਏਦਾਂ ਨਹੀਂ, ਚਾਲੀ ਕਿੰਨੇ ਹੈਗੇ।
ਤੇਤੀ, ਚੌਂਤੀ, ਪੈਂਤੀ, ਛੱਤੀ, ਸਤਾਈ, ਅਠਾਈ, ਉਨੱਤੀ, ਚਾਲੀ।
ਧੱਕ ਕੰਧ ਨੂੰ, ਜ਼ੋਰ ਲਾ, ਜ਼ੋਰ ਲਾ।
ਉਹ ਤੱਕ ਨਹੀਂ, ਕਿਤੇ ਕੰਧ ਨਾ ਭੱਜ ਜਵੇ।
ਨਹੀਂ ਭਾਈ, ਜ਼ੋਰ ਲਾ, ਧੱਕ ਕੰਧ।
ਦਸ ਸੈਕਿੰਡ ਰਹਿ ਗਏ। ਇੱਕ, ਦੋ, ਚਾਰ,
ਚੌਵੀ ਤੋਂ ਸ਼ੁਰੂ ਹੋਏ ਤੇ ਵੀਹ ਸਕਿੰਟ ਹੋਏ ਹਲੇ।
ਛੇ।
ਹਾਂ, ਮੇਰੀ ਲੱਤ ਵੀ ਦੁਖਣ ਲੱਗ ਗਈ।
ਵੀਹ ਸਕਿੰਟ ਹੋਇਆ, ਇਹ ਹੋ ਗਏ ਹੁਣ ਤੀਹ ਹੋ ਚੱਲਿਆ, ਹੁਣ ਤੀਹ ਹੋਏ ਆ।
ਚਾਲੀ ਹੋ ਗਏ, ਪੰਜਾਹ, ਸੱਠ, ਸੱਤਰ, ਅੱਸੀ, ਨੱਬੇ, ਸੌ।
ਇਹ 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 ਜੋ ਤੱਕ ਤੱਕ ਤੱਕ, ਜ਼ੋਰ ਲਾ, ਜ਼ੋਰ ਲਾ ਜਿੰਨਾ ਲਾ ਸਕਦੀ।
ਜ਼ੋਰ ਜ਼ੋਰ ਲਾ ਰਿਹਾ।
ਮੇਰੀ ਬਾਂਹ ਦੁਖਣ ਲੱਗ ਗਈ।
ਹਾਂ, ਚੱਲ ਚੱਲ, ਬਸ ਆ ਜਾ। ਚੱਕ ਹੁੰਦੀ ਆ।
ਥੋੜੀ ਜੀ ਹੈ।
ਤੇ ਰਿਲੈਕਸ ਛੱਡ ਸਰੀਰ ਨੂੰ, ਰਿਲੈਕਸ ਛੱਡ ਦੇ,
ਤੂੰ ਵੀ ਚੱਕ ਦੇ।
ਢਿੱਲਾ ਹੀ ਹੈ ਉਹ ਵਜਨ ਫਿਰ ਉਹ ਨਾੜਾਂ ਖੜ ਜਾਂਦੀ।
ਉਹ ਰਿਲੈਕਸ ਛੱਡ ਦੇ ਸਰੀਰ ਨੂੰ। ਲੈ
ਉਹ ਨਾੜਾਂ ਹੋ ਜਾਂਦੀਆਂ ਉੱਧਰ ਨੂੰ ਆਏ ਉੱਕਣੇ ਹੀ ਹੋ ਜਾਂਦੀ ਹੈ ਫਿਰ ਬਾਂਹ।
ਇਹ ਤਾਂ ਇਹ ਤਾਂ ਪਿੱਛੇ ਮੁੜ ਗਈ, ਬਸ ਇਹ ਸਿੱਧੀ ਕਰੀ ਆ।
ਆਏ ਓਏ, ਮੈਂ ਤਾਂ ਕੱਪੜੇ ਵੀ ਨਹੀਂ ਧੋਏ ਜਾਣੇ।
ਲੈ
ਮਸ਼ੀਨ ਬੈਗ ਹੋ।
ਜਾਦੂ ਵਾਲਾ ਗਲਤ ਹੋ ਗਿਆ। ਸ਼ਾਇਦ ਤੁਸੀਂ ਵੀ ਕੋਈ ਵੀਡੀਓ ਦੇਖੀ ਹੋਣੀ ਆ। ਇਹ ਕਿਰਿਆ ਸਹੀ ਨਹੀਂ ਕਰਦੇ, ਮਜ਼ਾਕ ਕਰਦੇ ਆ। ਬਾਕੀ ਬਈ ਹੈ ਚੀਜ਼ ਇਹ। ਅੱਜ ਤੁਸੀਂ ਜਾਨ ਮਾਲ ਬਲੌਗ ਪਰ ਦੇਖੋ, ਮੈਂ ਕਰੂੰਗਾ ਤੇ ਪਾਉਂਗਾ ਵੀਡੀਓ ਮੈਂ ਇਹ ਜਾਦੂ ਵਾਲੀ। ਅਸਲ ਤਰੀਕਾ ਆਏ ਆ ਜਿਹੜਾ ਨਾ ਵੀ ਇੰਨਾ ਝੁੱਕ ਗੋਡੇ ਦੀ ਸੇਧ ਵੀ ਇੱਦਾਂ ਹੈ ਥੱਲੇ ਨੂੰ, ਜਿਹੜੀ ਆਹ ਚੀਜ਼ ਨਾ, ਆਹ ਜਿਹੜੇ ਆਪਣੇ ਪੋਟੇ ਆ, ਆਹ ਪੋਟੇ ਨਾ ਐਂ ਜ਼ੋਰ ਲਾਉਣਾ ਪਿੱਛੇ, ਜਿੱਦਾਂ ਮੈਂ ਖੜ੍ਹਾ ਕਰਿਆ ਇਹਦੇ ਵਿੱਚ ਐਂ ਧੱਕਣਾ ਇੱਧਰ ਨੂੰ। ਉਹ ਤਾਂ ਹੁਣ ਐਂ ਖੜ੍ਹੇ ਤੇ ਐਂ ਉਹ ਬਾਂਹ ਪਰ ਸਰੀਰ ਨੂੰ ਬਸ ਐਂ ਬਾਡੀ ਦਾ ਧੱਕਿਆ, ਧੱਕਣਾ ਨਹੀਂ ਹੈਗਾ। ਸਾਰਾ ਫੋਰਸ ਐਂ ਲੱਗਣਾ ਚਾਹੀਦਾ ਵੀ ਤੁਸੀਂ ਥੱਲੇ 'ਤੇ ਕੋਈ ਚੀਜ਼ ਧੱਕ ਰਹੇ ਆ ਥੱਲੇ 'ਤੇ ਐਂ। ਫਿਰ ਚਾਲੀ ਕੁ ਸਕਿੰਟ ਫਿਰ ਜਾਦੂ ਹੁੰਦਾ ਇਹ। ਜਾਦੂ ਨੂੰ ਕੋਈ ਬਾਡੀ ਦਾ ਕੋਈ ਰਿਐਕਟ ਆ ਇਹ। ਸਭ ਤੋਂ ਵਧੀਆ ਹੁੰਦਾ ਇਹ ਜੇ ਕੋਈ ਦਰਖਤ ਹੋਵੇ, ਇਹ ਤਾਂ ਕੰਧ ਪਰ ਅਸੀਂ ਕਰਦੇ ਤੇ ਕੋਈ ਪੇੜ ਜਾਂ ਕੋਈ ਦਰਖਤ ਹੋਵੇ ਮੋਟਾ ਜਿਹਾ, ਉਹਨੂੰ ਤੁਸੀਂ ਧੱਕਦੇ ਆ, ਫਿਰ ਜਾਦੂ ਵਧੀਆ ਹੁੰਦਾ ਇਹ। ਚਲੋ ਅੱਜ ਦਾ ਇੱਕ ਇਹ ਛੋਟਾ ਲਾਈਵ ਸੀ।
ਮਿਸਤਰੀ ਆਊਗਾ ਨਾ, ਜਿਵੇਂ ਮਿਸਤਰੀ ਆਊਗਾ ਪਹਿਲਾਂ ਢੱਕਣੇ ਦੀ ਕੰਧ।
ਹਾਂਜੀ, ਇਹ ਛੋਟਾ ਜਾਦੂ ਦਾ ਅੱਜ ਦਾ ਇੰਨਾ ਕੁ ਜਾਦੂ ਅੱਜ ਦਾ ਆਪਾਂ ਹੁਣ ਬੰਦ ਕਰੀਏ। ਧੰਨਵਾਦ ਜੀ। ਅੱਜ ਦਾ ਛੋਟਾ ਜਿਹਾ ਲਾਈਵ ਸੀ, ਕੋਈ ਛੋ ਵੱਡਾ ਲਾਈਵ ਨਹੀਂ ਤਲਾਇਆ ਹੋਇਆ ਕਿ ਅੱਜ ਦਿਨ 'ਚ ਕੰਮ ਬਹੁਤ ਜ਼ਿਆਦਾ, ਕੰਮ ਵੀ ਕਰ ਰਹੇ ਹਾਂ। ਮੈਂ ਇੱਕ ਛੋਟਾ ਜਿਹਾ ਇੱਕ ਫਨ ਸ਼ਨ ਵਾਲੀ ਵੀਡੀਓ ਬਣਾ ਲਈਏ, ਛੋਟਾ ਜਾਦੂ, ਵਧੀਆ ਜਾਦੂ ਕਰਕੇ ਦੇਖਿਓ ਇਹ ਚੀਜ਼। ਧੰਨਵਾਦ ਜੀ।